ਆਹ ਦੇਖ ਲਓ, IPL ਦੇ ਵਿੱਚ ਪੰਜਾਬ ਨੂੰ ਹਰਾਉਣ ਲਈ ਕੀ ਕੁਝ ਹੋ ਰਿਹਾ ਸੀ। preity zinta ਨੇ ਪੋਸਟ ਪਾ ਕੇ ਪੂਰੀ ਸੱਚਾਈ ਦੱਸ ਦਿੱਤੀ। ਸੋਸ਼ਲ ਮੀਡੀਆ ਦੇ ਉੱਪਰ preity zinta ਦੀ ਪੋਸਟ ਨੇ ਛੇੜੀ ਨਵੀਂ ਚਰਚਾ। ਕਿਸ ਤਰੀਕੇ ਨਾਲ ਲਗਾਈਆਂ ਜਾ ਰਹੀਆਂ ਸੀ ਹਰਾਉਣ ਦੀਆਂ ਸਕੀਮਾਂ, ਕੈਮਰਿਆਂ ਦੇ ਸਾਹਮਣੇ ਹੋ ਰਿਹਾ ਸੀ ਵੱਡਾ ਘਪਲਾ। preity zinta ਨੇ ਪੋਸਟ ਪਾ ਕੇ ਦੱਸਿਆ ਕਿ ਕਿਸ ਤਰੀਕੇ ਨਾਲ ਰਚੀ ਜਾ ਰਹੀ ਸੀ ਸਾਜ਼ਿਸ਼, ਕਿਸ ਤਰੀਕੇ ਨਾਲ ਪੰਜਾਬ ਨੂੰ ਹਰਾਉਣ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ ਸੀ। IPL Punjab ਨੂੰ ਲੈ ਕੇ ਇਸ ਸਮੇਂ ਦੀ ਵੱਡੀ ਖਬਰ, preity zinta ਦਾ ਵੱਡਾ ਬਿਆਨ ਸੋਸ਼ਲ ਮੀਡੀਆ ਦੇ ਉੱਪਰ ਹੋ ਗਿਆ viral. preity zinta ਦਾ ਬਿਆਨ ਪੜ੍ਹਨ ਤੋਂ ਬਾਅਦ ਇਹੀ ਕਹਿ ਸਕਦੇ ਹਾਂ ਕਿ ਪੰਜਾਬ ਦੀ ਮਿਹਨਤ ਨੂੰ ਕੋਈ ਖਰਾਬ ਕਰਨਾ ਚਾਹੁੰਦਾ ਸੀ ਅਤੇ ਉਸ ਦੇ ਵਿੱਚ ਲੋਕ ਸਫਲ ਵੀ ਰਹੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ Star Digital Punjab. IPL ਦਾ ਸੀਜ਼ਨ ਪੰਜਾਬ ਦੇ ਲਈ ਬਹੁਤ ਸ਼ਾਨਦਾਰ ਰਿਹਾ ਅਤੇ ਲਾਸਟ ਦੇ ਵਿੱਚ ਆ ਕੇ ਪੰਜਾਬ ਨੂੰ ਗਮ ਵੀ ਦੇ ਗਿਆ, ਕਿਉਂਕਿ ਲਾਸਟ ਦੇ ਵਿੱਚ ਬੰਗਲੌਰ ਦੇ ਹੱਥੋਂ ਪੰਜਾਬ ਦੀ ਟੀਮ ਹਾਰ ਗਈ, ਉਹ ਵੀ ਸਿਰਫ 6 ਰਨਾਂ ਨਾਲ। ਪਰ ਜਿਹੜੇ ਕ੍ਰਿਕਟ ਦੇ ਜਾਣਕਾਰ ਨੇ, ਮੈਚ ਦੇਖਦੇ ਨੇ, ਨੌਲੇਜ ਰੱਖਦੇ ਨੇ, ਉਹਨਾਂ ਦਾ ਕਹਿਣਾ ਕਿ ਇਹ ਕੋਈ ਹਾਰ ਨਹੀਂ ਹੈਗੀ, ਮੁਕਾਬਲਾ ਬਰੋਬਰ ਦਾ ਸੀ। ਖੈਰ, ਜਿੱਤ ਤਾਂ ਜਿੱਤ ਹੁੰਦੀ ਆ ਅਤੇ ਟਰੋਫੀ ਹੈ ਜਿਹੜੀ ਉਹ ਕੋਹਲੀ ਹੋਰਾਂ ਦੇ ਹੱਥ 'ਚ ਚਲੀ ਗਈ, ਬੰਗਲੌਰ ਦੇ ਹੱਥ ਚਲੀ ਗਈ। ਉਹਨਾਂ ਦੀ ਵੀ ਬਹੁਤ ਮਿਹਨਤ ਸੀ ਤੇ 18 ਸਾਲ ਇਸ ਦਾ ਇੰਤਜ਼ਾਰ ਕੀਤਾ, ਪਰ ਸਮੇਂ ਸਮੇਂ ਤੇ IPL match ਦੇ ਉੱਪਰ ਇਲਜ਼ਾਮ ਲੱਗਦੇ ਰਹਿੰਦੇ ਨੇ ਕਿ ਜਿਹੜੇ ਵੱਡੇ ਲੋਕ ਨੇ ਉਹ ਆਪਣੀਆਂ ਟੀਮਾਂ ਨੂੰ ਜਿਤਾਉਣ ਦੀ ਕੋਸ਼ਿਸ਼ ਕਰਦੇ ਨੇ ਅਤੇ ਪੰਜਾਬ ਹਮੇਸ਼ਾ ਟਾਰਗੇਟ ਹੁੰਦਾ ਹੈ। ਕਈ ਵਾਰ ਰਨਾਂ ਨੂੰ ਲੈ ਕੇ, ਕਈ ਵਾਰ ਵਿਕਟ ਨੂੰ ਲੈ ਕੇ, ਨੋ ਬਾਲ ਨੂੰ ਲੈ ਕੇ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਸਾਹਮਣੇ ਆਉਂਦਾ ਰਹਿੰਦਾ ਹੈ ਕਿ ਇਹਨਾਂ ਚੀਜ਼ਾਂ ਦੇ ਵਿੱਚ ਗੜਬੜ ਹੋ ਰਹੀ ਹੈ। ਹੁਣ ਇੱਕ preity zinta ਦੀ ਪੋਸਟ ਹੈ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਪਰ viral ਹੋ ਰਹੀ ਹੈ। ਦਿੱਲੀ ਅਤੇ ਪੰਜਾਬ ਦੇ ਵਿੱਚ ਇੱਕ ਮੈਚ ਹੁੰਦਾ ਤੇ ਉਸ ਮੈਚ ਦਾ ਇੱਕ ਕਿੱਸਾ preity zinta ਨੇ ਸ਼ੇਅਰ ਕੀਤਾ ਹੈ। preity zinta ਨੇ ਟਵੀਟ ਕਰਕੇ ਪੂਰੀ ਜਾਣਕਾਰੀ ਦੱਸੀ। ਪਹਿਲਾਂ ਡਿਟੇਲ ਦੇ ਨਾਲ ਦੱਸਦਾ ਕਿ ਆਖਰ ਹੋਇਆ ਕੀ ਸੀ ਉਸ ਮੈਚ ਦੇ ਵਿੱਚ। ਤੁਸੀਂ ਇਹ ਫੋਟੋ ਦੇਖ ਰਹੇ ਹੋ, ਉਸੇ ਮੈਚ ਦੀ ਹੈ ਅਤੇ ਇੱਥੋਂ ਹੀ ਪੂਰੀ ਗੱਲ ਸ਼ੁਰੂ ਹੁੰਦੀ ਹੈ। ਇੱਥੇ ਉਹ ਸਾਰੇ ਸਵਾਲ ਉੱਠਦੇ ਨੇ ਕਿ ਅਗਰ ਐਡੀ ਵੱਡੀ ਗੜਬੜ ਹੋ ਗਈ ਕੈਮਰਿਆਂ ਦੇ ਸਾਹਮਣੇ, ਜਿਹੜੀਆਂ ਚੀਜ਼ਾਂ ਫਿਰ ਕੈਮਰਿਆਂ ਦੇ ਸਾਹਮਣੇ ਆਈਆਂ ਨਹੀਂ, ਉਹਨਾਂ ਦਾ ਹਾਲ ਕੀ ਹੁੰਦਾ ਹੋਵੇਗਾ, ਤੁਸੀਂ ਆਪ ਹੀ ਸਮਝਦਾਰ ਹੋ। ਇੱਥੇ ਪੰਜਾਬ ਦੀ ਟੀਮ ਦਾ ਇੱਕ ਪਲੇਅਰ ਬਹੁਤ ਵੱਡਾ ਸ਼ਾਟ ਖੇਡਦਾ ਅਤੇ ਐਨ ਬਾਊਂਡਰੀ ਤੇ ਜਾ ਕੇ ਜਿਹੜਾ ਇੱਕ ਪਲੇਅਰ ਹੁੰਦਾ ਕਰੁਣ ਨਾਇਰ, ਉਹ ਕੈਚ ਕਰ ਲੈਂਦਾ, ਪਰ ਕੈਚ ਕਰਦੇ ਕਰਦੇ ਉਸ ਦਾ ਜਿਹੜਾ ਪੈਰ ਲੈਂਡ ਨੂੰ ਟੱਚ ਹੋ ਜਾਂਦਾ, ਯਾਨੀ ਕਿ ਉਹ ਸਿਕਸ ਹੋ ਜਾਂਦਾ ਅਤੇ ਅੰਪਾਇਰ ਇਸ ਨੂੰ ਮੰਨਦਾ ਨਹੀਂ ਅਤੇ ਇੱਕੇ ਰਨ ਦਿੰਦਾ। ਅਤੇ ਇਸ ਤੋਂ ਬਾਅਦ ਥਰਡ ਅੰਪਾਇਰ ਕਹਿੰਦੇ ਨੇ ਮੰਗਿਆ ਜਾਂਦਾ ਤੇ ਥਰਡ ਅੰਪਾਇਰ ਦਾ ਵੀ ਡਿਸੀਜਨ ਇਹੀ ਹੁੰਦਾ ਕਿ ਇੱਕ ਰਨ ਸਿਕਸ ਨਹੀਂ ਹੈਗਾ, ਪਰ ਅਸਲ ਦੇ ਵਿੱਚ ਮਾਰਿਆ ਪਲੇਅਰ ਨੇ ਛੱਕਾ ਹੀ ਸੀ, ਪਰ ਮੰਨਿਆ ਨਹੀਂ ਗਿਆ ਅਤੇ ਇੱਕੋ ਰਨ ਮੰਨਿਆ ਗਿਆ, ਯਾਨੀ ਕਿ 5 ਰਨਾਂ ਦਾ ਘਾਟਾ ਕੈਮਰਿਆਂ ਦੇ ਸਾਹਮਣੇ ਅੱਖਾਂ ਦੇ ਵਿੱਚ ਘੱਟਾ ਪਾ ਕੇ ਕਰ ਦਿੱਤਾ ਗਿਆ। ਉਸ ਤੋਂ ਬਾਅਦ ਇਹ ਪੋਸਟ ਟਵਿੱਟਰ ਦੇ ਉੱਪਰ viral ਹੋ ਗਈ। ਟਵਿੱਟਰ ਦੇ ਉੱਪਰ ਕਿਸੇ ਬੰਦੇ ਨੇ ਗਰੁੱਪ ਨੂੰ ਇਹ ਸਵਾਲ ਪੁੱਛਿਆ ਕਿ ਜਿਹੜਾ ਦਿੱਲੀ ਅਤੇ ਪੰਜਾਬ ਦਾ ਮੈਚ ਸੀ, ਉਸ ਦੇ ਵਿੱਚ ਕਰਨ ਨਾਇਰ ਨੇ ਬਾਊਂਡਰੀ ਦੇ ਉੱਪਰ ਇੱਕ ਛੱਕਾ ਬਚਾਉਣ ਦੀ ਕੋਸ਼ਿਸ਼ ਕਰੀ ਸੀ, ਕਿ ਉਹ ਛੱਕਾ ਲੱਗ ਗਿਆ ਸੀ ਜਾਂ ਫਿਰ ਉਹ ਇੱਕੋ ਰਨ? ਤਾਂ ਇਸ ਦੇ ਵਿੱਚ ਗਰੋਕਿਆਈ ਦਾ ਜਵਾਬ ਆਇਆ ਕਿ ਜਿਹੜਾ ਦਿੱਲੀ ਅਤੇ ਪੰਜਾਬ ਦਾ ਮੈਚ ਸੀ ਅਤੇ ਕਰਨ ਨਾਇਰ ਨੇ ਬਾਊਂਡਰੀ ਦੇ ਉੱਪਰ ਛੱਕਾ ਬਚਾਉਣ ਦੀ ਕੋਸ਼ਿਸ਼ ਕਰੀ, ਪਰ ਉਹ ਬਚਾ ਨਹੀਂ ਸਕੇ ਅਤੇ ਉਹਨਾਂ ਦਾ ਜਿਹੜਾ ਪੈਰ ਬਾਊਂਡਰੀ ਤੇ ਟੱਚ ਹੋ ਗਿਆ ਅਤੇ ਉਹ 6 ਰਨ ਹੋ ਗਏ, ਪਰ ਥਰਡ ਅੰਪਾਇਰ ਅਤੇ ਅੰਪਾਇਰ ਨੇ ਮੰਨਿਆ ਕਿ ਯਾਨੀ ਕਿ ਕੈਮਰਿਆਂ ਦੀ ਵੀ ਕੋਈ ਗੱਲ ਨਹੀਂ ਮੰਨੀ। ਇੱਥੇ preity zinta ਨੇ ਫਿਰ ਇਸੇ ਪੋਸਟ ਨੂੰ ਰਿਪੋਸਟ ਕੀਤਾ ਤੇ ਰਿਪੋਸਟ ਕਰਦੇ ਹੋਏ preity zinta ਨੇ ਜਿਹੜੀ ਗੱਲ ਲਿਖੀ ਉਹ ਬਹੁਤ ਸੁਣਨਯੋਗ ਹੈ। preity zinta ਨੇ ਕੀ ਲਿਖਿਆ, ਤੁਹਾਨੂੰ ਪੜ੍ਹ ਕੇ ਸੁਣਾ ਦਿੰਨਾ ਕਿ ਆਖਿਰ ਜਿਹੜਾ ਬਿਆਨ ਹੈ preity zinta ਦਾ।
ਕਿਸ ਤਰੀਕੇ ਨਾਲ viral ਹੋ ਰਿਹਾ ਸੋਸ਼ਲ ਮੀਡੀਆ ਦੇ ਉੱਪਰ। ਇਸ ਦੇ ਵਿੱਚ preity zinta ਨੇ ਲਿਖਿਆ ਕਿ ਅੱਜ ਦੇ ਸਮੇਂ ਵਿੱਚ ਥਰਡ ਅੰਪਾਇਰ ਕੋਲੇ ਬਹੁਤ ਸਾਰੀਆਂ ਤਕਨੀਕਾਂ ਨੇ ਇਹ ਪਤਾ ਕਰਨ ਦੀਆਂ, ਕਿਉਂਕਿ ਵੱਡਾ ਟੂਰਨਾਮੈਂਟ ਹੈ ਅਤੇ ਬਰੀਕੀ ਨਾਲ ਪਤਾ ਕਰਿਆ ਜਾ ਸਕਦਾ ਕਿ ਜਿਹੜਾ ਪੈਰ ਪਲੇਅਰ ਦਾ ਉਹ ਟੱਚ ਹੋਇਆ ਲੈਣ ਨੂੰ ਜਾਂ ਨਹੀਂ, ਕਿ ਇਹ ਸਿਕਸ ਸੀ ਜਾਂ ਫਿਰ ਸਿਰਫ ਇੱਕੋ ਰਨ ਸੀ। ਉਹ ਕਹਿੰਦੀ ਮੈਂ ਬਾਅਦ ਦੇ ਵਿੱਚ ਜਾ ਕੇ ਇਸ ਪਲੇਅਰ ਨਾਲ, ਜਾਨੀ ਕਿ ਕਰਨ ਨਾਇਰ ਦੇ ਨਾਲ ਪਰਸਨਲੀ ਗੱਲ ਕਰੀ ਤੇ ਉਸ ਨੂੰ ਪੁੱਛਿਆ ਵੀ ਤੇਰਾ ਪੈਰ ਜਿਹੜਾ ਲੈਣ ਨੂੰ ਟੱਚ ਹੋਇਆ ਸੀ, ਕੀ ਇਹ ਸਿਕਸ ਸੀ ਜਾਂ ਫਿਰ ਇੱਕੋ ਰਨ ਸੀ? ਕਹਿੰਦੀ ਕਰਨ ਨਾਇਰ ਨੇ ਮੈਨੂੰ ਇਹੀ ਕਿਹਾ ਕਿ ਮੇਰਾ ਜਿਹੜਾ ਪੈਰ ਉਹ ਲੈਂਡ ਦੇ ਨਾਲ ਟੱਚ ਹੋ ਗਿਆ ਸੀ ਅਤੇ ਇਹ 6 ਰਨ ਸੀ ਅਤੇ ਮੰਨਿਆ ਇੱਕ ਗਿਆ। preity zinta ਨੇ ਕਿਹਾ ਕਿ ਮੇਰੀ ਗੱਲ ਇੱਥੇ ਹੀ ਖਤਮ ਹੁੰਦੀ ਹੈ, ਅੱਗੇ ਤੁਸੀਂ ਆਪ ਸਿਆਣੇ ਹੋ। ਹੁਣ preity zinta ਦਾ ਜਿਹੜਾ ਇਹ ਬਿਆਨ ਹੈ ਸੋਸ਼ਲ ਮੀਡੀਆ ਦੇ ਉੱਪਰ viral ਹੋ ਰਿਹਾ ਕਿ ਕਿਵੇਂ ਸਮੇਂ ਸਮੇਂ ਤੇ ਪੰਜਾਬ ਦੀ ਟੀਮ ਨੂੰ ਇਗਨੋਰ ਕੀਤਾ ਗਿਆ ਤੇ ਪੰਜਾਬ ਦੀ ਟੀਮ ਨਾਲ ਛੋਟੀਆਂ-ਛੋਟੀਆਂ ਅਤੇ ਵੱਡੀਆਂ-ਵੱਡੀਆਂ ਜਿਹੜੀਆਂ ਗੱਲਾਂ ਨੇ ਮੈਚ ਦੇ ਵਿੱਚ ਉਹਨਾਂ ਨੂੰ ਇਗਨੋਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਛੋਟੀਆਂ ਗੱਲਾਂ ਜਿਵੇਂ ਕਿ ਇਹ ਰਨਾਂ ਦੀ ਗੱਲ ਹੈ, ਇੱਕ ਸਿਕਸ ਦੀ ਗੱਲ ਹੈ, ਵੱਡੀਆਂ ਗੱਲਾਂ ਜਿਵੇਂ ਕਿ ਵਿਕਟ ਦੀਆਂ ਗੱਲਾਂ ਹੋ ਗਈਆਂ। ਇਸ ਤਰੀਕੇ ਦੇ ਨਾਲ ਪੰਜਾਬ ਨੂੰ ਜਿਹੜੀਆਂ ਹਰਾਉਣ ਦੀਆਂ ਕੋਸ਼ਿਸ਼ਾਂ ਸੀ ਸ਼ੁਰੂ ਤੋਂ ਹੀ ਲੈ ਕੇ ਚੱਲੀਆਂ ਜਾ ਰਹੀਆਂ ਸੀ। preity zinta ਦਾ ਇਹ ਬਿਆਨ viral ਹੋਣ ਤੋਂ ਬਾਅਦ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਧੱਕਾ ਹੋਇਆ ਜਾਂ ਫਿਰ ਗੇਮ, ਇਹ ਗੇਮ ਹੁੰਦਾ ਹੀ ਇਸ ਤਰ੍ਹਾਂ ਦਾ ਗੇਮ ਜਿਸ ਦੇ ਵਿੱਚ ਇਸ ਤਰ੍ਹਾਂ ਦੀਆਂ ਗੜਬੜੀਆਂ ਹੋ ਜਾਂਦੀਆਂ ਨੇ।